ਹੈ, ਪਰਮੇਸ਼ਰ ਦਾ ਹੈ, ਉਹ ਤੁਸੀਂ ਵਰਤ ਨਹੀਂ ਸਕਦੇ। ਉਹ ਵਰਤੇ ਜਿਹੜੇ ਤਰੀਕੇ ਨਾਲ ਮਰਜ਼ੀ ਵਰਤ ਲਵੇ। ਜੇ ਤੁਸੀਂ ਵਰਤਣ ਦੀ ਕੋਸ਼ਿਸ਼ ਕਰੋ, ਇਹ ਵੱਡੀ ਗਲਤੀ ਹੈ ਤੁਹਾਡੀ। ਹਾਲੇਲੂਇਆ। ਪਹਿਲੀ ਗੱਲ, ਸ਼ੈਤਾਨ ਤੁਹਾਨੂੰ ਦਸਵੰਧ ਕੱਢਣ ਨਹੀਂ ਦਿੰਦਾ। ਉਹ ਜਿੱਦਣ ਕੱਢਣ ਲੱਗਦੇ ਜੋ, ਉਦੋਂ ਤੁਹਾਡੇ ਮਨ 'ਚ, ਦਿਮਾਗ 'ਚ ਪਾਏ ਚੀਜ਼ ਹੋਰ ਕੋਈ ਦਿੰਦਾ, ਇਸ ਤਰ੍ਹਾਂ ਕਰ ਲਓ, ਹੈਂ? ਇਸ ਤਰ੍ਹਾਂ ਕਰਨਾ ਸ਼ੁਰੂ ਕਰ ਦਿਓ। ਨਹੀਂ, ਨਹੀਂ, ਇਹ ਰੋਂਗ ਹੈ। ਹਾਲੇਲੂਇਆ। ਰੋਂਗ ਹੈ। ਜਦੋਂ ਨਹੇਮੀਆ ਦੇ ਵੇਲੇ ਚਰਚ ਬਣ ਰਹੀ ਸੀ ਨਾ, ਚਰਚ, ਤੇ ਪ੍ਰਭੂ ਦੇ ਦਾਸ ਚਰਚ ਬਣਾ ਰਹੇ ਸੀ, ਤੇ ਉੱਥੇ ਮਲਾਕੀ ਨੇ ਕਿਹਾ ਸੀ, ਆਪਣੇ ਸਾਰੇ ਦਸਵੰਧ ਮੋਦੀਖਾਨੇ ਵਿੱਚ ਲਿਆਓ, ਤਾਂ ਜੋ ਮੇਰੇ ਘਰ ਵਿੱਚ, ਪਰਮੇਸ਼ਰ ਨੇ ਕਿਹਾ, ਭੋਜਨ ਹੋਵੇ। ਕਿੱਥੇ? ਉੱਥੇ ਕੌਣ ਸੀ? ਉੱਥੇ ਕਲੀਸਿਆ ਨਹੀਂ ਸੀ, ਖੁਦਾ ਦੇ ਬੰਦੇ ਦਾਸ ਸੀ, ਜਿਹੜੇ ਵਿਚਾਰੇ ਦਿਨ ਰਾਤ ਚਰਚ ਬਣਾ ਰਹੇ ਸੀ, ਤੇ ਉਹਨਾਂ ਲਈ ਮਲਾਕੀ ਨੇ ਲਿਖਤਾ, ਮੇਰੇ ਘਰ ਦੇ ਵਿੱਚ ਭੋਜਨ ਹੋਵੇ। ਉਹਦੇ ਘਰ ਦੇ ਵਿੱਚ ਕੌਣ ਸੀ? ਪ੍ਰਭੂ ਦੇ ਦਾਸ। ਅੱਜ ਲੋਕੀ ਕਹਿੰਦੇ ਭੋਜਨ ਹੋਣਾ ਚਾਹੀਦਾ ਰੱਬ ਦੇ ਘਰ। ਕਲੀਸਿਆ ਲਈ ਫਿਕਰ ਨਹੀਂ ਕੀਤੀ ਪ੍ਰਭੂ ਨੇ। ਕਲੀਸਿਆ ਤੇ ਆਉਂਦੀ, ਰੱਜੀ ਪੁੱਜੀ, ਰੱਜੀ ਪੁੱਜੀ ਚਲ ਜਾਂਦੀ, ਕਿਹੜੀ ਭੁੱਖੀ ਮਰਦੀ? ਰੱਬ ਦਾ ਦਾਸ ਚਰਚ ਰਹਿੰਦਾ, ਕਲੀਸਿਆ ਚਰਚ ਨਹੀਂ ਰਹਿੰਦੀ। ਉਹ ਚਰਚ ਦੇ ਵਿੱਚ ਰਹਿੰਦਾ 24 ਘੰਟੇ। ਵਚਨ ਨੂੰ ਥੋੜਾ ਸਮਝਣਾ ਪੈਂਦਾ। ਹਾਲੇਲੂਇਆ। ਇੱਕੋ ਥਾਂ ਤੋਂ ਵਚਨ ਪੜ੍ਹ ਕੇ ਉਹਨੂੰ ਕਲੀਅਰ ਕਰ ਦੇ। ਪੂਰੀ ਬਾਈਬਲ ਪੜ੍ਹੋ, ਠੀਕ ਹੈ? ਉਹਦਾ ਪੂਰਾ ਇਤਿਹਾਸ ਪੜ੍ਹੋ। ਇਹ ਦੇਖੋ ਬਾਈਬਲ ਦਾ ਕੀ ਹਾਲ ਬਣਿਆ। ਇਹਨੂੰ ਪੜ੍ਹੋ, ਇਹਨੂੰ ਪੜ੍ਹੋ। ਮੈਂ ਲਿਖ ਕੇ ਨਹੀਂ ਲਿਆਉਂਦਾ, ਜਿੱਥੋਂ ਮਰਜ਼ੀ ਖੁਦਾ ਟਾਈਮੋ ਟਾਈਮ ਆਇਤਾਂ ਦਿੰਦਾ ਵਾ, ਉੱਥੇ ਨਿਕਲਦੀਆਂ ਆਉਂਦੀਆਂ। ਹਾਲੇਲੂਇਆ। ਪੜ੍ਹਾਈ, ਤੁਹਾਡੀ ਜਿਹੜੀ ਪੜ੍ਹਾਈ ਹੈ ਨਾ, ਐਸੀ ਪੜ੍ਹਾਈ ਦੇ ਵੀ ਕੋਈ ਪ੍ਰਭੂ ਨੂੰ ਦਾਅਵਾ ਨਹੀਂ ਹੈਗਾ ਤੁਹਾਡੀ ਪੜ੍ਹਾਈ ਤੇ। ਕਿਉਂ? ਪੜ੍ਹ ਕੇ ਵੀ ਤੁਸੀਂ ਬੇਕਾਰ, ਅਨਪੜ੍ਹਾਂ ਨਾਲੋਂ ਭੈੜੇ ਹੋਏ ਫਿਰਦੇ ਜੇ ਬਾਈਬਲ ਤੁਹਾਡੇ ਕੋਲ ਨਹੀਂ ਤੇ। ਹਾਲੇਲੂਇਆ। ਇਹਨੂੰ ਸਾਰੀ ਨੂੰ ਪੜ੍ਹੋ, ਇਹਨੂੰ ਵੇਖੋ ਕਿੱਥੇ ਕੀ ਲਿਖਿਆ, ਕਿੱਥੇ ਕੀ ਲਿਖਿਆ, ਗੱਲ ਕਦੋਂ ਲਿਖੀ ਗਈ ਤੇ ਕਦੋਂ ਇਹਦਾ ਜ਼ਿਕਰ ਕੀਤਾ ਗਿਆ। ਪਹਿਲਾਂ ਉਹਨੂੰ ਬਾਈਬਲ ਨੂੰ ਪੂਰੀ ਪੜ੍ਹਨੀ ਨਹੀਂ ਗੀ, ਅੱਜ ਪੜ੍ਹ ਲਈ, 2 ਦਿਨ ਚਾਅ ਨਾਲ ਪੜ੍ਹਨੀ ਆ, ਫਿਰ ਬੰਦ। ਤਾਂ ਮੋਬਾਈਲ ਰੋਜ਼ ਹੀ ਵੇਖਣਾ, ਉਹ ਨਹੀਂ ਬੰਦ ਹੋਣਾ, ਉਹ ਕਦੀ ਵੀ ਨਹੀਂ ਬੰਦ ਹੋਏਗਾ। ਹਾਲੇਲੂਇਆ। ਬਾਈਬਲ ਨਹੀਂ ਪੜ੍ਹਨਾ, ਰੋਟੀ ਖਾਣੀ ਬੰਦ ਨਹੀਂ ਹੋਈ, ਬਾਈਬਲ ਬੰਦ ਹੋ ਗਈ। ਮੋਬਾਈਲ ਵੇਖਣਾ ਬੰਦ ਨਹੀਂ ਹੋਇਆ, ਬਾਈਬਲ ਪੜ੍ਹਨੀ ਬੰਦ ਹੋ ਗਈ। ਰੋਜ਼ ਪੜ੍ਹੋ, ਇੱਕ ਚੈਪਟਰ ਪੜ੍ਹੋ, ਦੋ ਚੈਪਟਰ ਪੜ੍ਹੋ, ਰੋਜ਼ ਪੜ੍ਹੋ ਜ਼ਰੂਰ ਹੈ। ਥੋੜਾ ਥੋੜਾ ਹੀ ਪੜ੍ਹੋਗੇ, ਤੁਹਾਡੇ ਅੰਦਰ ਜਾਏਗਾ ਇਹ ਬੀਜ। ਹਾਲੇਲੂਇਆ। ਤੁਹਾਡੇ ਵੀ ਹਿਰਦੇ, ਤੁਹਾਡੇ ਕੰਨ ਖੁੱਲ ਜਾਣਗੇ, ਵਚਨ ਕੀ ਕਹਿ ਰਿਹਾ ਸਾਨੂੰ। ਮੋਬਾਈਲ ਵੇਖਣਾ, ਮੇਰੇ ਤਾਂ ਦੁਆ ਬਾਅਦ ਚ ਹੁੰਦੀ ਨਹੀਂ, ਮੋਬਾਈਲ ਪਹਿਲਾਂ ਖੁੱਲਦਾ ਨਾ, ਫਿਰ ਜਾ ਕੇ ਕਿਤੇ ਦੁਆ ਸ਼ੁਰੂ ਕਰਦੇ। ਇਹ ਤਾਂ ਹਾਲ ਹੈ ਅੱਜ ਦੇ ਵਿਸ਼ਵਾਸੀਆਂ ਦਾ। ਖੁਦਾ ਨਾਲ ਪਿਆਰ ਕਰੋ। ਜਿਹੜੀ ਚੀਜ਼ ਇਹ ਚੋਂ ਮਿਲ ਜਾਣੀ, ਉਹ ਮੋਬਾਈਲ ਚੋਂ ਕਦੀ ਨਹੀਂ ਮਿਲਣੀ, ਭਾਵੇਂ ਕਿੰਨਾ ਵਚਨ ਆ ਰਿਹਾ ਨਾ, ਪਰ ਜੋ ਬਾਈਬਲ ਪੜ੍ਹਨ ਦਾ ਮਜ਼ਾ ਆਉਂਦਾ ਨਾ, ਕਿਸੇ ਚੀਜ਼ 'ਚ ਮਜ਼ਾ ਨਹੀਂ।
ਜੋ ਖੁਦਾ ਨੇ ਸਿੱਧੀ ਗੱਲ ਤੁਹਾਡੇ ਨਾਲ ਇੱਥੋਂ ਕਰਨੀ ਨਾ, ਭਾਵੇਂ ਤੁਸੀਂ ਮੋਬਾਈਲ ਵੀ ਨਿਕਾਲ ਲਓ, ਪਰ ਇਹਦੇ ਨਾਲ ਦਾ ਕੋਈ ਵੀ ਮਜ਼ਾ ਨਹੀਂ ਆਏਗਾ। ਹਾਲੇਲੂਇਆ। ਇਹਨੂੰ ਤੁਸੀਂ ਨਹੀਂ ਪੜ੍ਹਨਾ ਚਾਹੁੰਦੇ, ਇਹਦੇ ਨਾਲ ਤੁਹਾਡਾ ਕੋਈ ਪ੍ਰੇਮ ਲਗਾਓ ਨਹੀਂ ਹੈਗਾ। ਲੋਕਾਂ ਨੇ ਬਾਈਬਲਾਂ ਲਈਆਂ, ਚਾ ਚਾ ਕੇ ਲਿਆਂਦੀਆਂ, ਦੋ ਕੁ ਹਫ਼ਤੇ ਇੱਥੇ ਚਰਚਾਂ 'ਚ ਹੈ, ਮੁੜ ਕੇ ਹੁਣ ਟਰੰਕਾਂ 'ਚ ਪਈਆਂ। ਸਾਂਭ ਕਰਕੇ। ਬਾਈਬਲ ਕਿੱਥੇ ਭੈਣ ਤੇਰੀ? ਭਾਜੀ ਸਾਂਭ ਕੇ ਰੱਖੀ ਆ, ਅਸੀਂ ਤੇ ਕਿਤੇ ਘੱਟਾ ਨਹੀਂ ਪੈਣ ਦਿੰਦੇ। ਪੈਣ ਵੀ ਨਾ ਦੇਈਂ ਭੈਣ ਘੱਟਾ ਕਿਤੇ। ਤੇਰੇ ਘੱਟੇ ਕੋਲੋਂ ਦੁਖੀ ਸੀ ਬਾਈਬਲ, ਸਾਂਭ ਸਾਂਭ ਰੱਖ ਉਹਨੂੰ। ਪਰ ਜਿਹੜਾ ਤੇਰੇ ਦਿਲ ਦੇ ਅੰਦਰ ਘੱਟਾ ਪੈ ਗਿਆ ਨਾ, ਉਹ ਕਿਹੜਾ ਝਾੜੂ? ਇਸੇ ਬਾਈਬਲ ਨੇ ਝਾੜਨਾ ਜਿਹਨੂੰ ਤੂੰ ਘੱਟੇ ਤੋਂ ਬਚਾ ਕੇ ਰੱਖਦੀ। ਇਹ ਤੇ ਨਾ ਪੈਣ ਦੇਵੀਂ ਘੱਟਾ। ਪਰ ਜਿਹੜਾ ਤੇਰੇ ਦਿਲ ਤੇ ਤੇਰੇ ਦਿਮਾਗ ਤੇ ਸ਼ੈਤਾਨ ਘੱਟਾ ਪਾਉਂਦੇ ਨਾ, ਉਹ ਇਹਨੇ ਝਾੜਨਾ ਜਿਹਨੂੰ ਤੂੰ ਬਚਾਉਣੀ ਘੱਟੇ ਤੋਂ। ਇਹਨੂੰ ਘੱਟੇ ਤੋਂ ਨਾ ਬਚਾਓ, ਇਹਨੇ ਤੁਹਾਨੂੰ ਘੱਟੇ ਤੋਂ, ਕਿਉਂਕਿ ਸ਼ੈਤਾਨ ਮਿੱਟੀ ਚੱਟਣ ਆਉਂਦਾ। ਤੁਸੀਂ ਮਿੱਟੀ ਤੋਂ ਕੀ ਹੋ? ਬਣ ਚੁੱਕੇ। ਸਾਰੇ ਕਿੱਥੋਂ ਬਣੇ ਜੋ? ਤੇ ਸ਼ੈਤਾਨ ਮਿੱਟੀ ਚੱਟਦਾ ਹੈ। ਕੀ ਖਾਂਦਾ ਸੱਪ? ਲੂਸੀਫਰ ਅੱਜ ਵੀ ਮਿੱਟੀ ਚੱਟ ਲਈ ਫੇਰ ਆਏਗਾ। ਹਾਲੇਲੂਇਆ। ਉਹਨੇ ਕਿਹਾ, "ਤੂੰ ਮਿੱਟੀ ਖਾਏਗਾ," ਤਾਂ ਫਿਰ ਮਿੱਟੀ ਖਾਂਦਾ ਹੈ। ਕਿੰਨੇ ਸਰਾਪ ਦਿੱਤਾ? ਪਰਮੇਸ਼ਰ ਯਹੋਵਾ ਨੇ। "ए शैतान, तुम्हें पैरों ਥੱਲੇ ਨੀਚਾ लेता हूं, ਤੂੰ ਅੱਜ ਤੋਂ ਮਿੱਟੀ ਖਾਣੀ ਸ਼ੁਰੂ ਕਰੇਗਾ।" ਤੂੰ ਮਿੱਟੀ खाता ਹੈ, ਤੁਸੀਂ ਮਿੱਟੀ ਹੋ, ਤੁਹਾਨੂੰ ਸੁੰਘਣ ਲਈ, ਖਾਣ ਲਈ ਆਉਂਦਾ ਹੈ। ਕਈ ਵੇਖਿਆ ਖੂਨ ਚੂਸ ਲੈਂਦਾ ਉਹ। ਕਿੰਨਾ ਰਹਿ ਗਿਆ ਜੀ ਖੂਨ? ਉਹ ਪਹਿਲਾਂ 14 ਸੀ, ਹੁਣ ਤਾਂ ਰਹਿ ਗਿਆ ਮੈਂ 7 ਗ੍ਰਾਮ ਰਹਿ ਗਿਆ। ਚੂਸ ਗਿਆ ਨਾ ਸਾਰਾ ਸ਼ੈਤਾਨ, ਹੈਂ? ਲੈ ਗਿਆ ਸਾਰਾ। ਹਾਲੇਲੂਇਆ। ਮਿੱਟੀ, ਇਨਸਾਨ ਮਿੱਟੀ ਤੋਂ ਤਾਂ ਮਿੱਟੀ ਖਾਣ ਲਈ ਉਹ ਆਏਗਾ। ਸਮਝਦੇ ਹੋ? ਪ੍ਰਭੂ ਦੇ ਕਲਾਮ ਨਾਲ, ਪਰਮੇਸ਼ਰ ਦੇ ਵਚਨ ਨਾਲ ਕੀ ਕਰੋ? ਪ੍ਰੇਮ। ਉਹਦੀ ਵਾਚਾ ਨਾਲ ਕੀ ਕਰੋ? ਪ੍ਰੇਮ। ਉਹਦੇ ਹੁਕਮਾਂ ਨਾਲ ਕੀ ਕਰੋ? ਪ੍ਰੇਮ। ਹਾਲੇਲੂਇਆ। ਪ੍ਰੇਮ, ਪ੍ਰੇਮ ਕਰਨਾ ਸਿੱਖੋ। ਹਾਲੇਲੂਇਆ। ਵਚਨ ਪੜ੍ਹੋਗੇ, ਬਾਣੀ ਪੜ੍ਹੋਗੇ, ਤੁਹਾਡੀ ਨੌਲੇਜ ਵਧੇਗੀ, ਤੁਹਾਡਾ ਗਿਆਨ ਵਧੇਗਾ। ਕੱਲ੍ਹ ਨੂੰ ਕਿਸੇ ਪਾਸਟਰ ਨਾਲ ਗੱਲ ਕਰੋਗੇ ਤੇ ਕਹਿਣਗੇ, ਫਲਾਨੀ ਚਰਚ ਦਾ ਵਾਕਈ ਵਿਸ਼ਵਾਸੀ ਹੈਗਾ, ਕੋਈ ਗੱਲਬਾਤ। ਆਮੀਨ। ਹੈਗੀ ਗੱਲਬਾਤ। ਜਦੋਂ ਮੇਰਾ ਰਿਸ਼ਤਾ ਹੋਇਆ ਨਾ, ਮੈਂ ਗੱਲਾਂ ਤੋਂ ਪ੍ਰਭੂ ਦੇ ਦਾਸ ਕੋਈ ਐਦਾਂ ਗੱਲਬਾਤ ਹੋਈ ਤੇ ਮੈਂ ਉਹਦੇ ਨਾਲ ਵਚਨ ਦੀਆਂ ਗੱਲਾਂ ਕੀਤੀਆਂ ਤੇ ਉਹਨੇ ਮੇਰਾ ਘਰ ਉਹਨਾਂ ਵੇਖਿਆ, ਕਹਿੰਦਾ, ਸਾਨੂੰ ਮੁੰਡਾ ਪਸੰਦ ਹੈ। ਇੰਨਾ ਗਿਆਨ, ਕਹਿੰਦਾ, ਇੰਨੀ ਬੁੱਧ ਤੇਰੇ ਅੰਦਰ ਕੰਮ ਕਰਦੀ ਹੈ। ਵਿਆਹ ਤੋਂ ਬਾਅਦ ਮੇਰੇ ਸਹੁਰੇ ਆਏ ਮੇਰੇ ਘਰ, ਪਹਿਲਾਂ ਆਏ ਹੀ ਨਹੀਂ ਗੇ। ਹਾਲੇਲੂਇਆ। ਉਹਨਾਂ ਵਚਨ ਦੀਆਂ ਗੱਲਾਂ ਕੀਤੀਆਂ, ਮੈਂ ਕਲਾਮ ਦੀਆਂ ਗੱਲਾਂ ਕੀਤੀਆਂ, ਕਹਿੰਦਾ, ਨਹੀਂ ਬੰਦੇ, ਗੱਲ ਹੈ ਕੋਈ, ਹੈ ਕੋਈ ਗੱਲ ਇਹਦੇ 'ਚ, ਬਜ਼ੁਰਗੀ ਨਜ਼ਰ ਆਉਂਦੀ ਇਹਦੇ ਅੰਦਰ, ਹੈ। ਉਹ ਆਤਮਿਕ ਬਜ਼ੁਰਗੀ ਅੰਦਰੋਂ ਨਜ਼ਰ ਆਉਣੀ ਚਾਹੀਦੀ ਨੌਜਵਾਨਾਂ ਦੇ ਵਿੱਚੋਂ। ਪਰ ਅੱਜ ਵੀ ਕਿੱਥੇ ਨੌਜਵਾਨ, ਅੱਜ ਵੀ ਫੇਰ ਉਹੀ ਗੰਦ, ਉੱਥੇ ਫੇਰ ਜਾਂਦੇ ਜਿੱਥੋਂ ਨਿਕਲੇ ਹੁੰਦੇ।
ਅੱਜ ਵੀ ਝੂਠ ਨਹੀਂ ਛੱਡਦੇ, ਅੱਜ ਵੀ ਉਹ ਬੁਰਾਈ ਨਹੀਂ ਛੱਡਦੇ, ਅੱਜ ਵੀ ਫੇਰ ਉਹਨਾਂ ਨਕਲਾਂ ਦੇ ਵਿੱਚ, ਉਹਨਾਂ ਬੁਰਾਈ ਦੇ ਵਿੱਚ, ਉਸੇ ਪਾਪ ਦੇ ਵਿੱਚ, ਉਸੇ ਵਿਭਚਾਰ ਦੇ ਵਿੱਚ, ਅੱਜ ਵੀ ਉਸੇ ਚੋਰੀ ਦੇ ਵਿੱਚ ਫੇਰ ਹੈ, ਤੇ ਕਿਵੇਂ ਆਜ਼ਾਦ ਹੋ ਜਾਈਏ? ਬੋਲੋ। ਇਹ ਤਾਂ ਤੁਸੀਂ ਛੱਡਣੇ, ਇਹ ਤਾਂ ਮੈਂ ਕਿਹਾ, ਇਹ ਮੇਰਾ ਕੰਮ ਥੋੜ੍ਹੀ ਭਈ। ਇਹ ਕੰਮ ਤਾਂ ਤੁਸੀਂ ਛੱਡੋਗੇ ਨਾ, ਫੇਰ ਹੀ ਰੱਬ ਕਿਰਪਾ ਕਰੇਗਾ। ਹੁਣ ਤੁਸੀਂ ਇਹ ਵੀ ਨਹੀਂ ਛੱਡਣਾ ਚਾਹੁੰਦੇ, ਉਹ ਪਾਸਟਰ ਜੀ ਕਰ ਦੁਆ, ਹੋਵੇ ਸਾਡਾ ਕੰਮ। ਕਿੱਦਾਂ ਹੋਏਗਾ ਕੰਮ ਸਿੱਧਾ ਤੁਹਾਡਾ? ਪਹਿਲਾਂ ਪੁੱਠੇ ਕੰਮ ਤੇ ਛੱਡ ਦੋ। ਹਾਲੇਲੂਇਆ। ਉਹ ਤੇ ਅਸੀਂ ਛੱਡਣੇ ਨਹੀਂ ਆ। ਸਟੇਟਸ ਸਾਡਾ ਚੰਗਾ ਨਹੀਂਗਾ, ਘਰੇ ਅਸੀਂ ਗੰਦੇ ਗੰਦੇ ਰਿਕਾਰਡ ਲਾ ਛੱਡਦੇ ਹਾਂ, ਦੁਆ ਅਸੀਂ ਨਹੀਂ ਕਰਦੇ, ਪ੍ਰਾਰਥਨਾ ਅਸੀਂ ਨਹੀਂ ਕਰਦੇ, ਬਾਈਬਲ ਅਸੀਂ ਨਹੀਂ ਪੜ੍ਹਦੇ। ਤੋ ਕਿਹੜੇ ਬੰਨੇ ਸਾਡਾ ਵਾਤਾਵਰਨ ਹੀ ਸਹੀ ਨਹੀਂਗਾ। ਹੁਣ ਆਪਾਂ ਇਹ ਵਾਤਾਵਰਨ ਜਿੰਨਾ ਸਹੀ ਨਾ ਵਧੀਆ ਲੱਗਦਾ ਨਾ। ਹੁਣ ਤੁਹਾਡਾ ਵਾਤਾਵਰਨ ਵੇਖੋ ਤੇ ਆਹ ਵਾਤਾਵਰਨ ਵੇਖੋ, ਹਨਾ, ਵੇਦੀ ਦਾ ਅਲੱਗ ਹੀ ਆ। ਬੰਦੇ ਦੀ ਔਕਾਤ ਦੇ ਹਿਸਾਬ ਨਾਲ ਨਾ ਬੰਦਾ ਹੀ ਫਿਰ ਉਹਦੇ ਹਿਸਾਬ ਨਾਲ ਬਣਨਾ। ਹੁਣ ਕਲੀਸਿਆ ਜੀ ਉਹ ਪਈ ਉਸ ਹਿਸਾਬ ਨਾਲ। ਜਦੋਂ ਤੁਸੀਂ ਠੀਕ ਹੋ ਗਏ, ਤੁਹਾਡਾ ਵਾਤਾਵਰਨ ਸਹੀ ਹੋ ਜਾਣਾ। ਹਾਲੇਲੂਇਆ। ਹੈ ਹੁਣ ਜਿਹੜੇ ਵੇਦੀ ਤੇ ਖੜਦੇ, ਫਿਰ ਉਹ ਵੇਦੀ ਦੇ ਹਿਸਾਬ ਨਾਲ ਬੰਦਿਆਂ ਪ੍ਰਭੂ ਨੇ ਉਸ ਹਿਸਾਬ ਨਾਲ ਉਹਨਾਂ ਨੂੰ ਵੇਦੀ ਵੀ ਦਿੱਤੀ ਹੈ। ਆਮੀਨ। ਆਪਣੇ ਘਰ ਦਾ ਵਾਤਾਵਰਨ ਸਹੀ ਕਰੋ। ਹਾਲੇਲੂਇਆ। ਤੁਹਾਡੇ ਕੰਨ 'ਚ ਇੱਕੋ ਆਵਾਜ਼ ਪਵੇ ਯੀਸ਼ੂ ਦੀ। ਆਮੀਨ। ਵਰਸ਼ਿਪ ਲੱਗੀ ਹੋਵੇ ਤੁਹਾਡੇ ਘਰਾਂ ਦੇ ਵਿੱਚ, LCD ਉੱਪਰ ਵਰਸ਼ਿਪ ਲਾਓ। ਆਮੀਨ। ਪ੍ਰਭੂ ਦੇ ਗੀਤ ਲਾਓ, ਵਚਨ ਲਾਓ, ਸੁਣੋ। ਆਮੀਨ। ਤੁਹਾਡੀ ਜਿਹੜੀ ਆਤਮਾ ਉਹ ਬਣੀ ਰਵੇ ਖੁਦਾ ਦੇ ਵਿੱਚ, ਤਾਂ ਟਿਊਨ ਲੱਗੀ ਰਵੇ ਖੁਦਾ, ਤੁਹਾਡਾ ਆਤਮਾ ਕੋਈ ਨਾ ਕੋਈ ਬੋਲ ਸਾਡੇ ਕੰਨਾਂ ਜਾਣਾ ਚਾਹੀਦਾ ਪਰਮੇਸ਼ਰ ਦਾ। ਠੀਕ ਹੈ, ਵਚਨ ਸੁਣੋ, ਬਾਈਬਲ ਲਗਾਓ ਆਪਣੀ LCD ਤੇ, ਜਾਂ ਤੁਸੀਂ ਵਰਸ਼ਿਪ ਘਰੇ ਲਾਓਗੇ, ਉਹਦੇ ਨਾਲ ਵੀ ਘਰੇ ਸ਼ਾਂਤੀ ਆਉਂਦੀ ਹੈ, ਘਰ ਦੇ ਵਿੱਚ ਬੇਦਾਰੀ ਆਉਂਦੀ ਹੈ, ਘਰ ਦੇ ਅੰਦਰ ਜਿਹੜੀ ਵਾਤਾਵਰਨ ਸਹੀ ਹੋ ਜਾਂਦਾ। ਤਾਕਤ ਹੁੰਦੀ ਹੈ ਪ੍ਰਭੂ ਦੇ ਗੀਤਾਂ ਵਿੱਚ, ਬਲ ਹੁੰਦਾ ਪ੍ਰਭੂ ਦੇ ਗੀਤਾਂ ਦੇ ਵਿੱਚ। ਪਰ ਉਹ ਅਸੀਂ ਨਹੀਂ ਕਰਨਾ ਚਾਹੁੰਦੇ। ਅਜ਼ੀਜ਼ੋ, ਧੋਖਾ ਨਾ ਦਿਓ ਤੇ ਧੋਖਾ ਨਾ ਖਾਓ। ਹਾਂ ਬੇਟਾ, ਪੜ੍ਹੋ ਉਹ ਹੈ।